ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਜ਼, ਅੱਜ ਹੈਗਾ ਐਤਵਾਰ ਤੇ ਅਸੀਂ ਸੋਚਿਆ ਕਿ ਅਹ, ਮਤਲਬ ਅੱਜ ਸਾਗ ਬਣਾਉਣੇ, ਕਿਉਂਕਿ ਸਾਡੇ ਨਾ ਅਹ, ਮੇਥੀ ਆ, ਮੇਥੀ ਆ ਹਨਾ, ਮਤਲਬ ਸਾਗ ਬਹੁਤ ਹੋਇਆ ਹੋਇਆ ਸੀ। ਡੈਡੀ ਕਹਿੰਦੇ ਅੱਜ ਤੁਸੀਂ ਸਾਗ ਬਣਾ ਲਓ। ਤੇ ਸਭ ਤੋਂ ਪਹਿਲਾਂ ਆਪਾਂ ਮੇਥੀ ਕੱਟ ਕਰ ਲਈਏ। ਚਲੋ ਡੈਡੀ, ਇੰਨਾ ਬਹੁਤ ਹੁੰਦਾ, ਵੇਖੀ।
ਨਹੀਂ ਨਹੀਂ, ਹੋਰ ਤੋੜ ਲਓ।
ਸਵੇਰ ਤੋਂ ਹੀ ਬਣਾਵਾਂਗੇ ਤੇ ਦੁਪਹਿਰੇ ਖਾਵਾਂਗੇ ਹਨਾ, ਟਾਈਮ ਤਾਂ ਲੱਗੇਗਾ ਹੀ।
ਆ ਵੇਖ, ਐਦਾਂ ਉਹਨੂੰ ਵੀ ਆਰਾਮ ਨਾਲ ਪੋਸਟ ਕਰੀ, ਵੇਖੀ ਐ ਨਾ ਜਿਵੇਂ ਐ।
ਹਾਂ,
ਛੱਡ ਜਾ। ਕਿੰਨਾ ਵੇਲਾ ਵਧੀਆ।
ਅੱਛਾ, ਹੂੰ ਹੂੰ
ਠੀਕ ਆ, ਆ ਹੁੰਦਾ ਇਧਰੋਂ ਚੱਕ ਕੇ ਸਿੱਧਾ ਮਾਰੋ ਪਰੇ ਲੱਕੜਾਂ ਤੇ। ਠੀਕ ਆ, ਹੁਣ ਇੱਕ
ਹਾਂ।
ਚੱਲ ਫੇਰ।
ਦੋ, ਪੂਰਾ ਬਹਿ ਕੇ ਇਦਾਂ ਉੱਠਣਾ। ਠੀਕ ਹੈ ਇਸ ਕੰਨ।
ਹੂੰ।
ਚੱਲ ਹੁਣ ਉੱਠ ਮੇਰਾ, ਚੱਲ ਲੈ ਜਾਣ ਦੀ, ਚੱਲ ਆ ਆਇਆ।
ਨਹੀਂ ਨਹੀਂ,
ਹੁਣ ਇਹਦੀ ਵਾਰੀ।
ਬਸ
ਓ ਗਾਇਸ, ਇਹਦਾ ਭਾਰ ਹੁਣ ਨਹੀਂ ਨਹੀਂ, ਬਸ ਮੈਂ ਵੈਸੇ ਨਹੀਂ ਚੱਕਣਾ।
ਨਾ ਨਾ, ਆ ਜਾ। ਉਹ ਠੀਕ ਆ, ਉਹ ਕੀ ਪਤਾ ਲੈ ਵੇ।
ਚਲੋ।
ਇੰਨਾ ਹੀ ਆ, ਇਹ ਤਾਂ ਪਾਲਕਾਂ।
ਪਹਿਲਾਂ ਪਾਲਕ।
ਪਹਿਲਾਂ ਪਾਲਕਾਂ ਵੇ, ਸਾਗ ਵਾਧੂ ਉੱਥੇ ਵਾਧੂ ਆ।
ਚਲੋ ਜੀ, ਹੁਣ ਆਪਾਂ ਸਾਗ ਤੋੜਾਂਗੇ। ਪਹਿਲਾਂ ਆਪਾਂ ਪਾਲਕ, ਫਿਰ ਸਾਗ, ਫਿਰ ਵੀਰੇ ਹੁਣੀ ਵੀ ਆਉਂਦੇ ਪਏ, ਭਾਬੀ ਹੁਣੀ ਵੀ ਆ ਜਾਣਗੇ, ਫਿਰ ਸਾਰੇ ਜਾਣੇ ਬੈਠ ਕੇ ਲੱਕੜਾਂ ਲੁੱਕੜਾਂ ਵੀ ਲੈ ਆਏ ਆ।
ਪਰ ਜੀ ਵਾਧੂ ਤੇਜ਼ ਵੱਢ ਹਾਂ।
ਠੀਕ ਆ, ਦੇਸੀ ਚੁੱਲ੍ਹੇ ਤੇ ਬਣਾਵਾਂਗੇ।
ਦਾਤਰੀ
ਇਹ ਤੋਂ ਤਾਂ ਹੱਥ ਨਾਲ ਹੀ ਕੱਟ ਲਓ ਤਾਂ ਜ਼ਿਆਦਾ ਵਧੀਆ।
ਦਾਤਰੀ ਲੈ ਆਉਂਦੀ।
ਨਹੀਂ, ਦਾਤਰੀ ਨਾਲ ਫਿਰ ਸੂਤ ਨਹੀਂ ਨਾ ਆਉਂਦਾ। ਪਤਾ ਇਹ ਤਾਂ ਇਹ ਤਾਂ ਵੱਡਾ।
ਰੇਲ ਵੇਖ, ਰੇਲ ਕਿੰਨੀ ਹਨਾ।
ਹਾਂ, ਮੈਨੂੰ ਪਤਾ।
ਅੱਜ ਸਾਗ ਖਾਵਾਂਗੇ ਬਈ। ਰਜੀ ਦੂਸਰੀਆਂ ਰੋਟੀਆਂ ਵੀ ਲਾ ਲਾਂ ਲਾ ਲਿਓ ਹਾਂ, ਕਣਕ ਵਾਲੀਆਂ ਵੀ।
ਉਹ ਵੀ ਲਾਉਣੀਆਂ ਹੀ ਆ।
ਹੈਂ
ਉਹ ਐਵੇਂ ਕਰਾਂਗੇ, ਘਰੋਂ ਮੰਮੀ ਨੂੰ ਕਹਿ ਦਾਂਗੇ।
ਹੂੰ। ਵਿਆਹ ਵਾ ਲੱਗਦਾ ਕਿਸੇ ਦਾ ਹੈ।
ਉਹ ਇੱਕ ਪਿੱਛੇ ਰਹਿ ਗਈ ਆਪਣੇ ਵਾਲੀ ਗੱਡੀ
ਕਿਹੜੀ ਆਪਣੇ ਵਾਲੀ?
ਪੁਰਾਣੀ।
ਇੱਕ ਉਹ ਮਗਰ ਆਉਣ ਡਈ।
ਉਹ ਇੱਕ ਹੋਰ ਮਗਰ।
ਏ ਉਹ ਆ ਗਈ ਬਈ।
ਉਹ ਭਾਵੇਂ ਵੈਸੇ ਜਾਂਦੇ ਹੋਣ।
ਨਹੀਂ, ਜਿੰਨੀ ਸਪੀਡ ਆ ਨਾ ਉਸ ਹਿਸਾਬ ਨਾਲ
ਇਕੱਠੇ ਹੀ ਆ ਸਾਰੇ।
ਨਾਲ ਹੀ।
ਮੈਂ ਚਲਾਤੀ ਆ ਫੇਰ। ਨਾ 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 ਦਾ ਲਾਉਣ ਨਾਲ ਅਸਲੋਂ ਇਹਨਾਂ ਲੱਗੂ ਹਨਾ।
ਕਿੱਥੋਂ ਦੀ? ਅੱਛਾ, ਠੀਕ।
ਉਦਾਂ ਨਾ ਕਾਲਾ ਹੀ ਕਾਲਾ ਹੋ ਜਾਂਦਾ। ਨਹੀਂ, ਵਧੀਆ।
ਇਹ ਵੀ ਕਿੱਦਾਂ ਸੋਹਣਾ।
ਅੱਗੇ ਹੂੰ
ਘੁੰਮਣ ਵਾਲੇ ਬੰਦੇ ਦਾ ਵੈਸੇ ਪਤਾ
ਪਤਾ ਲੱਗ ਜਾਂਦਾ ਵੀ ਇਹ ਘੁੰਮਣ ਚੱਲਿਆ ਵਾ।
ਜਵਾਬ ਵਧੀਆ ਲੱਗਾ।
ਏਦਾਂ ਦੀ ਛੋਟੀ ਲਾ ਛੋ- ਛੋਟੀ ਲਾ ਥੱਲੇ।
ਹੁਣ ਛੇੜਿਓ ਨਾ ਇਹਨੂੰ। ਆ ਵੀ ਆ ਯਾਰ, ਇਹੋ ਜੀ ਬੜੀ ਵਧੀਆ ਚੱਲਣੀ।
ਜਿਸ ਕਰਨ ਕਿੱਥੇ ਰੋਟੀ ਲੈਣ ਗਿਆ?
ਹਾਂ।
ਤੇ ਉਹਨੇ ਕਿਹਾ ਬਾਲਟੀ 'ਚ ਰੋਟੀ ਪਾ ਲਿਆਈ ਹਨਾ।
ਕੀ ਕਿਉਂ ਬਾਲਟੀ ਕਰਨੀ?
ਸਾਨੂੰ ਚਾਹੀਦੀ ਆ।
ਮਤਲਬ ਬਾਲਟੀ ਸਾਨੂੰ ਚਾਹੀਦੀ ਆ।
ਸਾਗ
ਬਾਲਟੀ ਚਾਹੀਦੀ ਆ।
ਡੈਡੀ, ਤੁਸੀਂ ਲਾ ਦੋ।
ਧੋ ਨਹੀਂ ਹੋਇਆ ਉਹ ਪਿੰਡੇ ਉਦੋਂ।
ਚੱਲ ਸੌ ਹੁੰਦੀ ਸੀ ਤਾਂ ਕਰਕੇ ਪੈਸੇ ਵੱਢਦੇ ਲੋਕ।
ਚਾਚੂ, ਤੁਸੀਂ ਲਾ ਲਓ।
ਉਹ ਆਪਣੇ ਤੋਂ ਨਹੀਂ ਪਸੰਦ ਯਾਰ।
ਮੈਂ ਵੀ ਇਹੀ ਕਿਹਾ ਹਨਾ।
ਆ ਆ ਲਿਫਾਫੇ ਦੇ ਥੱਲੇ ਨਹੀਂ
ਥੋੜੀ ਲਾ ਲਓ।
ਅਗੇਤੀ ਲਾਵੇ ਬੰਦਾ ਵੈਸੇ।
ਲੱਗੂਗੀ।
ਸੀਮੈਂਟ ਦਾ ਬੋਰਾ ਪੰਦਰਾਂ ਪੰਦਰਾਂ ਸੌ ਦਾ ਵਿਕਿਆ ਇਹ ਇੰਨੇ ਨੇ।
ਹੱਕ ਤੀੜੇ ਤੁਹਾਡੀ।
ਅੱਛਾ, ਮਹਿੰਗੇ।
ਲਾਵੇ ਅਗੇਤੀ ਏਦਾਂ ਹੀ ਹਨਾ।
ਬਾਅਦ ਚ ਲੈਣ ਲਈ ਬਾਅਦ ਚ ਹੋਈ ਨਹੀਂ ਉਹਦੀ ਕਿਤੇ ਬਣਨੀ।
ਉਹ ਵੱਢ ਲਓ ਇਹਨੂੰ, ਭਰ ਕੇ ਲੈ ਆਨੇ ਆ, ਧੋ ਲਿਆਉਣੇ ਆ।
ਹੂੰ।
ਇੰਨਾ ਜੋ ਇੱਥੇ ਜੇ ਪਕਾਈ ਲਾਉਣ ਦਿਆ।
ਆਹੋ।
ਭਾਵੇਂ ਕਰੇਟ ਭਰ ਕੇ ਲੈ ਜਾਓ।
ਹੂੰ।
ਹਾਂ
ਕਿਉਂ, ਇਹ ਕਿੱਥੋਂ ਆਏ?
ਹਾਂ। ਭਾਬੀ ਦਾ ਸਾਗ ਲਵਾ ਦੇ, ਥੋੜਾ ਰਹਿ ਗਿਆ।
ਲਿਆਓ ਬਈ।
ਐ ਰੁਕ ਜਾ, ਬਤਾਵਾਂ ਨਾ ਖਾ ਲਿਓ ਰੋਟੀ।
ਆਵੇ।
ਓਏ, ਕਿੰਨਾ ਵਧੀਆ।
ਇਹ ਵੀ ਅੱਛਾ, ਤੁਸੀਂ ਭੁੱਜ ਭੁੱਜਣਗੇ ਬਤਾਊਂ ਆ ਵੀ ਵਧੀਆ ਕੰਮ ਆ।
ਆ ਫੜੀ, ਮੈਂ ਰੋਟੀ ਖਾ ਲਾਂ, ਰੱਜੀ ਨੇ ਖਾਇਆ ਨਹੀਂ।
ਜਾ ਬਈ। ਅੱਛਾ, ਆਹ ਤਾਂ ਨਜ਼ਾਰਾ ਕੰਮ ਆ ਹੈ।
ਚਲੋ।
ਚਲੋ ਜੀ, ਕਿੰਨਾ ਕੁ ਟਾਈਮ ਲੱਗੂ ਏਦਾਂ?
ਬਸ ਪੰਜ ਮਿੰਟ ਚ ਹੋ ਜਾਣਾ।
ਨਹੀਂ, ਰੱਖ ਰੱਖ ਦੋ ਕੋਲਿਆਂ ਤੇ, ਕੋਈ ਚੱਕਰ ਨਹੀਂ।
ਸਟੈਂਡ ਜਿਹਾ ਬਣਾ ਦੇਣਾ ਸੀ ਏਦਾਂ ਹੀ ਕਿ ਨਹੀਂ?
ਮੈਂ ਕਿਹਾ ਥੱਲੇ ਸੱਟ ਨਾ ਜਾਣ, ਸੇਕ ਬੜਾ।
ਨਾ ਲਾਪਰੀ
ਆ ਉਧਰ ਲੜਾਈ ਹੋ ਗਈ ਹਨਾ ਰੋਟੀਆਂ ਨਾਲ।
ਆਹ ਹੀ ਕੰਮ ਇਹਨਾਂ ਦਾ।
ਇਹ ਲਾਪਰੀ ਜ਼ਿਆਦਾ ਹੀ।
ਜੇ ਤੁਸੀਂ ਇਹਦੇ ਨਾਲ ਰੱਜ ਲਿਆ ਬਾਈ, ਤੁਹਾਡਾ ਸਾਗ ਖਾਣ ਨੂੰ ਨਹੀਂ ਜੀ ਕਰਨਾ, ਜੇ ਇਸ ਹਿਸਾਬ ਨਾਲ ਰੋਟੀਆਂ ਫੜ ਲਈਆਂ।
ਘਿਓ ਪਾਲਾ ਦੇਸੀ ਪਾਉਣਾ ਤਾਂ ਉਹ ਪਿਆ ਈ।
ਬੰਦਾ ਪੁੱਛੇ ਭਾਬੀ, ਸਾਗ ਬਣਨਾ ਤੁਹਾਡੇ ਤੋਂ ਇੰਨਾ।
ਉਹ ਤੱਕ ਤਾਂ ਚਾਲੇਂਗੇ ਰੋਟੀ।
ਤਿੰਨ ਵਜੇ ਬਣਨਾ ਵਾ।
ਹਜੇ ਘਰੇ ਧੋ ਕੇ ਲਿਆਉਣਾ ਇਹਨੂੰ।
ਆ ਜਾ।
ਸ਼ਰਮਾ ਕੇ ਕੋਈ ਫਾਇਦਾ ਨਹੀਂ, ਏਦਾਂ ਹੀ ਕੁਵਰ ਸ਼ਰਮਾਉਂਦਾ ਰਹਿੰਦਾ।
ਰੱਜੀ ਇੰਨਾ ਚ ਚੱਕਿਆ ਕਰੋ ਬੁਰਕੀ, ਛੇਤੀ ਘਸਾਈ ਜਾਂਦੇ ਮੈਂ।
ਦੇਖ ਲਓ, ਮਿਰਚ ਫੜ ਲਈ।
ਓਏ
ਮਿਰਚ ਮਿਰਚ
ਅੱਧਾ ਅੱਧਾ
ਮਿਰਚ ਕੌੜੀ ਆ ਕਿਵੇਂ ਆ?
ਮਿੱਠੀ।
ਨਾ।
ਨਾ ਹੈ ਕਿ ਠੀਕ?
ਅੱਧਾ ਅੱਧਾ।
ਤੂੰ ਕਿੰਨੀਆਂ ਖਾ ਕੇ ਆਇਆ?
ਦੋ ਹੀ।
ਮੈਂ ਇੱਕ ਮਿੰਟ।
ਤੁਸੀਂ ਸਗੋਂ ਮੇਰੇ ਨਾਲ।
ਉਹ ਚੱਕਦਾ ਹੀ ਨਹੀਂਗਾ।
ਹੂੰ।
ਕਿਆ
ਇਹ ਦੇਦਾ ਜੇ ਤਾਂ ਰੋਟੀ ਕਦੇ ਚਿਰ ਬਾਅਦ ਖਾਧੀ ਹੁੰਦੀ।
ਭਰਾਵਾ?
ਨਾ ਚਿਰ ਦੀ ਕਾਹਦੀ ਸ਼ਾਮ।
ਆ ਓਏ, ਉਹ ਤੋੜੀਆਂ ਜੰਗਲੀ ਵਾਲਾ ਕੰਮ, ਜਿਵੇਂ ਕਿਤੇ ਬੰਨ ਰੱਖੇ। ਚਲੋ ਜੀ, ਅੱਜ ਇਹਨਾਂ ਨੂੰ ਛੁੱਟੀ ਐ, ਐਤਵਾਰ ਆ, ਤੇ ਇਹ ਕਹਿੰਦੇ ਵੀ ਸਾਡਾ ਮੈਚ ਕਰਾ ਦਿਓ, ਤੇ ਰੱਸੀ ਲੱਭੀ ਆ ਤੇ ਜਾਲੀ ਲਾ ਲਓ ਜੋ ਵੀ, ਤੇ ਖਿੱਚਣ ਲੱਗੇ ਆ। ਤੇ ਤੂੰ ਇਹਦੇ ਨਾਲ ਆਉਣਾ ਵਾ? ਚੱਲ ਇਹ ਛੋਟੇ ਆ, ਉਹ ਵੱਡਾ ਵਾ। ਵੇਖਦੇ ਕਿਹੜਾ ਖਿੱਚਦਾ।
ਆਲ ਕੀਰ ਜੋ।
ਹਾਂ, ਅੱਜ ਦੇਖਦੇ ਆ ਫਿਰ ਜ਼ੋਰ ਕਿਹਦੇ ਚ ਜ਼ਿਆਦਾ। ਚਲੋ। ਓ ਕੂਵਰ ਕੱਲਾ ਹੀ ਆ। ਓਏ, ਕੂਵਰ ਕੱਲਾ ਹੀ ਲੈ ਗਿਆ। ਓਏ ਓਏ, ਕੂਵਰ ਵੇਖ ਲਾ।
Stop life. ਹਾਂ,
ਓ ਯਾਰ, ਕਿਤੇ ਲਾਈਨ ਤੇ ਮਾਰ। ਜਾਣ ਮੈਂ ਵੀ ਨਹੀਂ ਦਿੰਦਾ ਸੌਖਾ। ਜਾਲੀ ਪਾੜ ਦੇਣੀ ਮੇਰੇ ਹਿਸਾਬ ਨਾਲ ਹੀ। ਕੰਡੇ ਆ ਗਏ।
ਬਸ ਹਾਰ ਗਿਆ ਕੂਅਰ, ਉਹ ਵੀ ਲੈਣ ਆ ਗਈ, ਲੰਘ ਗਿਆ।
ਉਹ ਕੰਡੇ ਪਾਸੇ ਕਰ ਭਰਾਵਾ।
ਰਹਿਣ ਦੇ ਲੋੜ ਹੀ ਨਹੀਂ, ਕੂਅਰ ਹਾਰ ਗਿਆ ਵਾ। ਅੱਲਾ।
ਉਹਨੇ ਬਸ ਯਾਰ।
ਬਸ।
ਆ ਮੇਰੇ ਕੰਡੇ ਸੁੱਟਣ ਲੱਗੀ ਸੀ। ਆ ਜਾ।
ਸਟਾਰਟ। ਹਾਂ ਹਾਂ ਹਾਂ, ਫੁੱਲ ਜ਼ੋਰ ਲਾਉਂਦੇ ਪਏ।
ਜਾਲੀ ਪੱਟੀ ਤੇ
ਚੱਲ ਚੱਲ ਚੱਲ, ਉਹ ਲੈ ਗਿਆ ਈ, ਓਏ ਲੈ ਗਿਆ ਕੁੰਵਰ। ਉਹ ਤੇਰੀ ਨੂੰ ਬਾਈ ਗਿਆ।
ਮੋਟਿਆ ਸਾਡਾ ਸਾਡਾ ਸਾਡਾ।
ਵੇਖ ਲਾ, ਜ਼ੋਰ ਹੈਗਾ ਨਾ।
ਉਸ ਦਾ ਕਿਹੜਾ ਜ਼ੋਰ ਆ ਹਨਾ ਰੋ।
ਚਲੋ ਉਧਰ ਰੱਜੀ ਤੇ ਕੁੰਵਰ ਤੇ ਇੱਧਰ ਕੱਲਾ ਕੁੰਵਰ।
ਰੱਜੀ ਤੇ ਕੂਆ ਦਾ।
ਰੱਜੀ ਤੇ ਰੋਸ। ਚੱਲ ਚਲੋ
ਓਏ, ਪਿੱਛੇ ਆ ਜਾ।
ਚਲੋ, ਇੱਕ ਦੋ ਤਿੰਨ ਸਟਾਰਟ। ਓ ਓਏ ਓ, ਹਾਰ ਗਿਆ। ਫਿਰ ਲਾਉਣਾ ਮੈਚ?
ਇੱਕ ਗੱਲ ਆ, ਜ਼ੋਰ ਵਾ।
ਭਾਬੀ ਹੁਣਾਂ ਨਾਲ ਲਾਉਣਾ ਰੱਜੀ? ਬੁਲਾ, ਮਜ਼ਾ ਆਉਣਾ।
ਹਾਂ,
ਚੱਲ ਓਏ, ਬੁਲਾ ਲਿਆ। ਚਲੋ,
ਚਲੋ।
ਰੱਜੀ ਤੇ ਭਾਬੀ ਦਾ ਮੈਚ।
ਹਾਂਜੀ।
ਅੱਜ ਤੁਹਾਡਾ ਮੈਚ ਵੇਖਣਾ। ਚੱਪਲਾਂ ਵਾ, ਚੱਪਲਾਂ ਗਾਂਹ ਕਰ ਦਈਏ ਹਣ।
ਮੈਂ ਰੋਟੀ ਵੀ ਨਹੀਂ ਖਾਧੀ। ਉਹ ਬੈਠਾ।
ਸਗੋਂ ਵਧੀਆ ਕੀਤਾ, ਰੋਟੀ ਨਹੀਂ ਖਾਧੀ ਫੇਰ ਕੋਈ ਨਹੀਂ। ਸਗੋਂ ਆ ਲੈਣ ਆ।
ਰੋਟੀ ਖਾਧੀ ਨੀ ਸਵੇਰ ਦੀ?
ਹਾਏ, ਮੈਂ ਵੇਖ।
ਚਲੋ, ਇੱਕ ਦੋ ਤਿੰਨ।
ਚਲੋ।
ਰੱਜੀ ਤੇ ਜਿੰਮ ਜਾਂਦੀ ਆ।
ਅੱਜ ਵੇਖ ਲੈਨੇ ਆ।
ਹਰਪ੍ਰੀਤ, ਹਰਪ੍ਰੀਤ, ਜ਼ੋਰ ਲਾ ਦੇ।
ਓਏ ਤੁਹਾਡੀ ਨੂੰ ਪੈਰ ਟੱਚ ਹੋ ਗਏ ਨਾ।
ਹਾਂ, ਚਲੋ ਸੈਕਿੰਡ ਮੈਚ। ਹਾਂ ਰੱਜੀ, ਟੱਚ ਨਹੀਂ ਹੋ ਗਏ ਤੇਰੇ। ਸੈਕਿੰਡ ਲਾਉਣਾ। ਉਹ ਤੂੰ ਉੱਧਰ ਚੱਲ ਜਾ, ਤੂੰ ਉੱਧਰ ਚੱਲ ਜਾ।
ਰੱਜੀ ਜਿੰਮ ਜਾਂਦੀ ਆ।
ਭਾਬੀ ਇੱਧਰ ਆ ਜਾ, ਤੂੰ ਇੱਧਰ ਆ ਜਾ, ਤੂੰ ਇੱਧਰ ਆ ਜਾ। ਤੇ ਇੱਕ ਜਣਾ ਉੱਧਰ ਚੱਲ ਜਾਓ।
ਚਲੋ ਜੀ।
ਹਾਏ ਓਏ ਭਾਬੀ, ਐਡਾ ਤਕੜਾ ਜ਼ੋਰ।
ਉਹ ਬਸ ਤੂੰ ਪਰੇ ਰਹਿ ਕੁੰਵਰ ਹਜੇ।
ਚਾਚੂ, ਮੈਂ ਬਣਾਵਾਂਗੀ ਵੀਡੀਓ।
ਆਵੇ ਆ ਲੈਣਾ ਹੁਣ ਸਿੱਧੀ ਕਰਤੀ। ਚਲੋ ਚਲੋ, ਭਾਬੀ ਕਿੰਨੇ ਧਾਰ ਜਾਣਾ ਵੈਸੇ।
ਚਾਚੂ, ਮੈਂ ਬਣਾਉਣੀ ਆ ਵੀਡੀਓ।
ਮੈਂ ਤਾਂ ਵੈਸੇ ਹੀ ਹਾਰ ਜਾਣਾ।
ਹਣਾ।
ਜਿੱਤਣਾ ਹਰ ਵੇ, ਨੱਕ ਨਹੀਂ ਉਡਾਉਣੀ। ਚੱਕ ਦੇ ਕੰਮ ਹਰ ਵੀ, ਚੱਕ ਦੇ, ਚੱਕ ਦੇ, ਚੱਕ ਦੇ ਕੰਮ ਹਰਪ੍ਰੀਤ, ਚੱਕ ਦੇ ਹਰਪ੍ਰੀਤ, ਚੱਕ ਦੇ, ਛੱਡੀ ਨਾ, ਛੱਡੀ ਨਾ, ਛੱਡੀ ਨਾ, ਛੱਡੀ ਨਾ ਹਰਪ੍ਰੀਤ, ਖਿੱਚ ਦੇ ਕੰਮ।
ਓ ਭਰਾਵਾ। ਨਹੀਂ, ਉਹ ਤੇ ਜ਼ੋਰ ਹੀ ਬੜਾ ਤੇ।
ਹੁਣ ਮੈਂ ਭੂਆ
ਆਏ
ਹੁਣ ਰੱਜੀ ਜਿਸ ਕਰਨ, ਹੁਣ ਰੱਜੀ ਜਿਸ ਕਰ।
ਤੇ।
ਨਹੀਂ, ਇਹਦੇ ਨਾਲ ਨਹੀਂ।
ਚਲੋ ਫਿਰ ਛੇਤੀ ਫੜੋ, ਮੈਂ ਔਨ ਕਰਤੀ।
ਫੋਨ ਆਇਆ ਕਿਰਨ ਦੀ ਦਾ।
ਚਲੋ ਗਾਈਸ, ਆ ਕਰਨ ਲੱਗੇ ਆ ਦੋਵੇਂ।
ਰੁਕੋ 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 ਜਾ ਭਰਾਵਾ, ਹੱਥ ਤਾਂ ਅੱਗੇ ਉਹੀ ਨਹੀਂ ਸੂਟ ਆਉਂਦਾ ਵਾ।
ਹਾਂ ਕਿਰਨ,
ਉਹ ਪਾੜ ਗਈ, ਪਾੜ ਗਈ, ਪਾੜ ਗਈ, ਪਾੜ।
ਜਿਹੜੀ ਮਰਜ਼ੀ ਕਰਦੇ।
ਓ ਮੰਮਾ, ਛਾਪਿਆ।
ਹੈਲੋ, ਪਾਇਆ ਰਹਿੰਦੇ ਇਹਨਾਂ ਡਰਾਈ ਦੀ ਆ।
ਭਾਬੀ ਕਿੱਥੇ?
ਸਾਇਆ ਨਾ ਕਰਦੇ ਐਂ।
ਗੱਲ ਆ, ਉਹਦਾ ਉਹ ਹੋ ਗਿਆ ਵਾ। ਹਰਪ੍ਰੀਤ ਖਿੱਚ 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 ਦੇ ਚੱਕ ਦੇ ਰੱਜੀ। ਉਹ ਬੱਲੇ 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 ਰੱਜੀ ਬੱਲੇ
ਇਹ ਹੌਸਲਾ ਬੜਾ ਮਿਲਦਾ ਈ।
ਰੱਜੀ ਬੱਲੇ, ਚੱਕ ਦੇ ਕੰਮ ਨੂੰ, ਚੱਕ ਚੱਕ ਚੱਕ, ਖਿੱਚ ਦੇ ਖਿੱਚ ਦੇ ਖਿੱਚ ਦੇ, ਜ਼ੋਰ ਨਾਲ ਰੱਜੀ, ਜ਼ੋਰ ਲਾ ਦੇ। ਹਰਪ੍ਰੀਤ ਮਰੀ ਹੋਈ ਆ। ਹਰਪ੍ਰੀਤ ਖਿੱਚ ਦੇ ਖਿੱਚ ਦੇ ਖਿੱਚ ਦੇ ਖਿੱਚ ਦੇ, ਜ਼ੋਰ ਨਾਲ ਜ਼ੋਰ ਨਾਲ ਰੱਜੀ। ਰੱਜੀ ਖਿੱਚ ਲੈ, ਹੁਣ ਜੋਕਾ ਮਾਰਨਾ, ਖਿੱਚ ਲੈ ਖਿੱਚ ਲੈ ਖਿੱਚ ਲੈ, ਸਾਹ ਨਹੀਂ ਲੈਣਾ, ਖਿੱਚੋ ਖਿੱਚੋ ਖਿੱਚੋ
ਮਤਲਬ ਉਹਦੀ ਆਪਾਂ ਇੱਕ ਵਾਰੀ ਬਸ ਬਸ ਕਰਾਤੀ।
ਖਿੱਚੋ, ਜ਼ੋਰ ਨਾਲ ਜ਼ੋਰ ਨਾਲ ਜ਼ੋਰ ਨਾਲ ਲਾ ਕੇ
ਓ ਤੁਹਾਡੀ ਜਸਕਰਨ ਚਾਚੂ, ਤੂੰ ਗਿਆ ਪੱਕਾ।
ਖਿੱਚ ਦੋ। ਮੈਨੂੰ ਮੈਨੂੰ ਨਹੀਂ ਆਉਣਾ ਪੈਣਾ।
ਰੱਜੀ ਵੀ ਖਿੱਚੋ।
ਚਲੋ ਖਿੱਚ ਦੋ ਖਿੱਚ ਦੋ ਖਿੱਚ ਦੋ।
ਪਿੰਡਾਂ ਵਾਲਿਆ। ਮਮਾ, ਐਕਸਰਸਾਈਜ਼ ਕਰਨ ਦਾ ਫਾਇਦਾ ਹੋ ਗਿਆ। ਲੱਗ ਗਿਆ।
ਚਲੋ ਬਈ, ਇੱਥੇ ਚਾਹ ਬਣਦੀ ਪਈ ਆ ਹੁਣ ਤੇ ਲਾਪਰੀ ਕਹਿੰਦਾ ਮੈਂ ਇਹਨਾਂ ਦੋਵਾਂ ਨਾਲ ਲਾਉਣਾ, ਮੈਂ ਖਿੱਚ ਲੂੰ।
ਹੋ ਜਾਣਾ। ਲਾਪਰੀ ਰੱਸੀ ਨਹੀਂ ਹੈਗੀ।
ਭਰਾਵਾ, ਇੱਕ ਜਾਣੀ ਲੰਮੀ ਪੈ ਜਾਂਦੀ, ਉਹ ਇੱਕ ਜਾਣਾ ਜ਼ੋਰ ਲਾਉਂਦਾ ਈ। ਘਾਹ ਦੇ ਉੱਤੇ ਪੈਰ ਸਲਿੱਪ ਹੋ ਜਾਂਦੇ, ਵਜ ਵਜਨ ਬੜਾ ਹੋ ਜਾਂਦਾ ਇਹਨਾਂ ਦਾ। ਚਲੋ ਵੈਸੇ ਕਰੋ
ਨਹੀਂ ਤਾਂ ਤੁਸੀਂ ਰੋਟੀਆਂ ਖਾ ਖਾ ਗਾਲੀਆਂ। ਮੈਂ ਮੈਂ ਹੁਣ ਚੁੱਪ ਹੋ ਗਿਆ।
ਤੇ ਇਹਨਾਂ ਨਾਲ।
ਅੱਠ ਅੱਠ ਰੋਟੀਆਂ ਖਾ ਕੇ ਹੁਣ ਲੈ ਤੂੰ ਲਾ ਲਾ ਲਾ।
ਉਹ ਭਰਾਵਾ, ਅਸੀਂ ਪਤਾ ਕੀ ਅਸੀਂ ਜੇ ਲਾਇਆ ਤੇ ਜੇ ਹਾਰ ਗਈਆਂ ਇਹ ਤੇ ਫਿਰ ਬੇਇੱਜ਼ਤੀ ਜੀ ਹੋ ਜਾਣੀ ਹਨਾ।
ਹਾਏ ਹਾਏ, ਬੜੇ ਤੇਜ਼ ਆ,
ਅਸੀਂ ਤਾਂ ਕਰਕੇ
ਆ, ਉਲਟਾ ਹੋ ਗਿਆ ਕੰਮ।
ਕਿ ਕਿਵੇਂ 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 ਆ?
ਸਕੀਮਾਂ ਲਾਉਂਦੇ ਆ।
ਗੱਲ ਸੁਣ, ਕੀ ਗੱਲ ਆ?
ਬੇਇੱਜ਼ਤੀ ਜੀ ਹੋ ਜਾਣੀ ਉਹਨਾਂ ਦੀ।
ਆ ਵੇਖੋ, ਘਿਓ ਖਾ ਖਾ ਕੇ ਸਿਫਤੀ ਤੇ ਹਾਰ ਕੇ ਆ ਗਿਆ। ਰੋਟੀਆਂ ਖਾਣੇ ਘਿਓ ਖਾ ਖਾ ਗਾਲਤਾ ਇਹਨਾਂ।
ਚੱਲ ਲਾਪਰੀ ਆ ਜਾ, ਇਹਨਾਂ ਨਾਲ ਲਾ।
ਹੁਣ ਬਸ ਚੁੱਪ ਹੋ ਗਿਆ ਕਿ ਨਹੀਂ?
ਮੈਂ ਚਾਹ ਪੀ ਕੇ
ਤਈ ਆ ਪਾਣੀ।
ਚਾਹ ਰਿੰਨ ਰਿੰਨ ਕਵਲੀ ਹੋ ਗਈ ਹੈ। ਚਲੋ ਬਈ,
ਉਹ ਭਰਾਵਾ, ਉੱਤੋਂ ਉੱਤੋਂ ਚੱਕੀ ਪਾਣੀ। ਲੈ ਚਾਹ ਪੀ ਲਓ ਦਵਾ, ਚਾਹ ਹੈਗੀ ਥੋੜੀ ਤੇ ਫਿਰ ਜਿਹੜਾ ਰਹਿ ਗਿਆ ਰਹਿ ਗਿਆ।
ਚਲੋ ਜੀ, ਹੁਣ ਚਾਹ ਪੀ ਕੇ ਇਸ ਤੋਂ ਬਾਅਦ ਸਾਗ ਆਪਾਂ ਰੱਖ ਦੇਣਾ, ਠੀਕ ਆ?
ਯਾਰ ਗਲਾਸ ਪਰ ਗਿਆ।
ਮੱਕੀ ਦਾ ਆਟਾ ਲਿਆਂਦਾ, ਸ਼ੁਕਰ
ਤੂੰ ਤੇ ਪਿਓ ਦਾ ਪੁੱਤਾ ਹਿਟਾ ਲੰਬੇ ਤੰਗਾ ਸ਼ਾਮ ਤੱਕ।
ਆ। ਲੈ ਲਾਈਨ ਚ ਲੱਗ ਜਾਓ, ਲਾਈਨ ਚ ਲੱਗ ਜਾਓ, ਲਾਈਨ ਚ।
ਐਦਾਂ ਹੀ
ਇਹ ਚ ਪੱਤੀ ਜੀ ਉਹ ਡੋਲ ਲਾ।
ਮੇਰੇ ਮੇਰੇ ਪਾ ਦੇ, ਕੋਈ ਗੱਲ ਨੀ, ਕੋਈ ਪਰਵਾਹ ਨਹੀਂ। ਥੋੜੀ ਥੋੜੀ ਪਾ ਲਓ, ਪਾ ਦੇ ਕੱਪ।
ਫੜ
ਬਾ ਬਹੁਤ ਆ, ਸ਼ੁਕਰੀਆ। ਵੇਖੋ ਜੀ, ਅਮਲੀ ਆ ਗਏ ਚਾਹ ਪੀਣ ਸਾਰੇ।
ਬਗਾਲੀ ਦੇ ਮੈਨੂੰ ਵੀ। ਲੋ ਵੇ ਜਸਕਰਨ ਪਰੇ ਨੂੰ ਲੈ ਗਿਆ ਲੈ।
ਦਿੰਨੀ ਮੈਂ ਡੈਡੀ ਤੁਹਾਨੂੰ।
ਅਜੇ ਕੁੱਤਾ ਮੀਟ ਦਾ ਚੱਕ ਭਰ ਗਿਆ, ਉਹ ਹੋ ਗਿਆ ਵੇ।
ਚਾਚੇ ਨੂੰ ਜ਼ਿਆਦੀ ਦੇ ਦੇ।
ਡੈਡੀ ਆ ਲਓ।
ਅੱਜ ਪਿੰਨੀ ਲਿਆ।
ਰੱਜੀ ਇੱਥੇ ਇੱਕ ਗਲਾਸ ਰੱਖ, ਮੈਂ ਪਾਣੀ ਪੀਣਾ।
ਚਾਹ ਦਾ ਪਿਆਲਾ।
ਪਿੰਨੀਆਂ ਚਾਚੂ ਮੈਂ ਖਾ ਗਈ ਸਾਰੀਆਂ ਤੇ ਪਿੰਨੀਆਂ ਬਹੁਤ ਸਵਾਦ।
ਕਿਵੇਂ ਦੀਆਂ ਬਣੀਆਂ ਭਾਬੀ, ਸਵਾਦ ਸੀ ਨਾ? ਚਲੋ।
ਚੱਲ ਘਿਓ ਹੀ ਲਿਆਓ, ਘਿਓ ਪਾਈਏ।
ਚਾਹ ਨਹੀਂ ਸਵਾਦ ਬਣੀ?
ਰੱਜੀ ਇੰਨੀ ਨਹੀਂ ਚਾਹ।
ਠੀਕ ਆ।
ਨਹੀਂ, ਗਰਮ ਜ਼ਿਆਦੀ ਨਾ ਹੋ ਜਾਏ।
ਐ ਚ ਆ ਭਾਬੀ ਨੂੰ ਥੋੜੀ ਪਾਏ ਦੱਸ ਦਿਓ।
ਹੌਲੀ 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 ਪਾਣੀ ਦੇ ਲੱਗ
ਮੇਰੇ ਪਾਏ ਥੋੜਾ
ਲਓ ਬਈ, ਸਾਗ ਦੀ ਤਿਆਰੀ ਹੁਣ।
ਜੇ ਪਾਣੀ ਗਰਮ ਲੈ ਆਉਂਦੇ ਘਰੋਂ।
ਚਾਹ ਪੀਓ ਮਜ਼ਾ। ਉਹ ਚਾਚਾ ਐਵੇਂ ਕਹਿੰਦਾ, ਉਹ ਐਵੇਂ ਕਹਿੰਦਾ ਚਾਚਾ।
ਜ਼ਿਆਦੀ ਇਹ ਵੀ ਇਹ ਪਾਣੀ ਪੀਣਾ ਵਾ ਇਹਦੇ।
ਨਹੀਂ, ਮੈਂ ਇੰਨੀ
ਐਵੇਂ ਕਹਿੰਦਾ।
ਚੱਲ ਫੜੋ।
ਫਿਰ ਪੀਣੀ ਨਹੀਂ ਆ।
ਰੱਜੀ ਸਗਲਾ ਫੜ ਕੇ ਲਿਆਓ।
ਉਹ ਤਾਂ ਗਰਮ ਆ, ਭਾਂਡੇ ਲੈ।
ਮੈਂ ਕਹਿੰਦੀ ਇੱਕ ਹੋਰ ਚੁੱਲ੍ਹਾ ਬਣਾ ਲਈਏ, ਉਹਦੇ ਤੇ ਉਹ ਬਣਾਈ ਜਾਈਏ ਰੋਟੀਆਂ।
ਸਵੇਰੇ ਆ ਕਰੋ, ਜੇ ਰੋਟੀ ਪਚਾਉਣਾ ਇੱਕ ਟਾਈਮ ਅੱਠ ਵਜੇ ਉੱਠਿਆ ਕਰੋ ਸਵੇਰੇ।
ਉਹ ਆ ਨਹੀਂ ਸਹੀ,
ਹਾਂ, ਉਹ ਇੰਨੀ ਦੂਰ।
ਇੱਕ ਦੋ ਵਜੇ ਖਾਧੀ ਤੇ ਮੁੜ ਕੇ ਰਾਤ ਨੂੰ
ਉਹਦਾ ਧੁੱਪ ਹੀ ਆ ਗਈ।
ਤੇ ਇਹ ਤੌੜੀ ਛੋਟੀ ਨਾ ਉਹ ਪੈ ਜੂ ਸਾਰਾ।
ਪੈਣਾ ਰੇ ਥਾਂ ਹੋਈ ਜਾਣਾ ਰਜ ਰਜ ਕੇ।
ਇਹਨੂੰ ਨੱਪੀ ਜੋ ਆਪੇ ਹੋਈ ਜਾਣਾ, ਬਹਿ ਜਾਣਾ। ਇਹ ਗਲੀ ਜਾਣਾ। ਨਹੀਂ, ਦੋ ਪੂਰ ਲਾ ਲਿਓ ਰਾਤ ਨੂੰ।
ਰਾਤ ਨੂੰ ਤੈਨੂੰ ਕਰ ਦੇਣਾ।
ਓਏ ਆ ਤਾਰਾ ਤੂਰਾ ਜੋ ਰੰਬੇ ਰੁੰਬੇ ਅੰਦਰ ਰੱਖ ਕੇ ਹੋਣੇ ਆ ਵਿਆਹ ਇਹ।
ਨਹੀਂ ਜਾਣਾ।
ਦਹੀਂ ਮਾਰਿਆ ਰੱਜੀ ਤੇਲ।
ਇਹਨੇ ਭਾਬੀ ਘਾਹ ਤੇ ਬਹਿ ਗਈ, ਇਹਨੇ ਘਾਹ ਦਾ ਸਹਾਰਾ ਲੈ ਲਿਆ, ਇਹਨੇ
ਅੱਛਾ,
ਉਹ ਇਹਨੂੰ ਜੀਣ ਹੀ ਨਹੀਂ ਦਿੰਦਾ।
ਸਾਰੇ ਭਾਂਡੇ ਧੋ ਦੇ ਓਏ।
ਦੇਖੋ।
ਭਾਬੀ, ਆਪਾਂ ਇੱਕ ਹੋਰ ਇੱਥੇ ਇੱਕ ਚੁੱਲ੍ਹਾ ਬਣਾ ਲਈਏ, ਉਹਦੇ
ਇੱਥੇ ਰੱਖ ਦੋ, ਧੋ ਦਿੰਦਾ।
ਕੁਬਰ ਵੇਲਾ ਫਿਰ ਮੈਨੂੰ ਕਹਿੰਦਾ।
ਨਾਰਮਲ ਇੱਟਾਂ ਰੱਖ ਕੇ ਆਪਾਂ ਰੋਟੀਆਂ ਲਾ ਲਈਏ।
ਰੋਟੀ ਲਾ ਲਈਏ, ਤੜਕਾ ਤੜਕਾ ਭੁੰਨ ਲਈਏ,
ਕੁਬਰ,
ਹਾਂ, ਕਿਉਂਕਿ ਫਿਰ ਏਦਾਂ
ਕੱਟ ਲਈਏ, ਕੱਟ
ਭਾਂਡੇ ਧੋ ਦੇ ਇੱਕ ਵਾਰੀ ਸਾਰੇ।
ਲੇਟ ਹੋ ਜਾਣਾ।
ਲਈਏ ਪਹਿਲਾਂ।
ਹਾਂ
ਉਵਰ ਦੇ ਪੈਰਾਂ ਦੇ ਜਰਾਬਾਂ ਮੈਂ ਪਾਉਣੀ ਆ।
ਹੈਪੀ ਨੂੰ ਫੜਾ ਦੋ ਵੱਡੇ।
ਹਾਂ ਵਾਧੂ ਵਾਧੂ।
ਕਰਨ ਵੀ ਇਦਾਂ ਹੀ ਆ।
ਆਹ ਸਰੀਆ ਫੜਾਈ, ਬੰਨੇ ਦੇ ਫੜੀ, ਬੰਨੇ ਦੇ
ਓਏ ਨਿੱਕਿਆ ਆ ਤੂੰ
ਹਾਂਜੀ,
ਉਰਲਾ ਉਰਲਾ ਬੰਨੇ ਦੇ ਫੜੀ, ਗਰਮੀ ਨਾ।
ਕਰਦਾ ਦੂਜੀ ਤੇ ਆ ਵੱਢ ਲਿਓ ਜਿਹੜੀ ਆ।
ਚਾਚਾ ਸਪਰਾਈਟ ਲੈ ਆ ਪੀਣੀ।
ਨਹੀਂ, ਠੰਡਾ ਹੈ।
ਹੈਂ,
ਪੀਣਾ
ਚਾਹ ਦੇ ਮਗਰ ਪੀ ਲੋ।
ਸਪਰਾਈਟ ਪੀਣਾ ਆਈ।
ਇਹਨਾਂ ਨੇ ਪੀਣਾ ਨਹੀਂ, ਅਸੀਂ ਦੋਵੇਂ।
ਕੋਕ ਪੀਣਾ, ਸਪਰਾਈਟ ਪੀਣਾ, ਦੱਸੋ? ਕੋਕ ਪੀਣਾ ਵਾ? ਚਲੋ ਡੈਡੀ, ਕੋਕ ਲੈ ਆਇਓ ਅੱਛੇ ਵਾਲਿਓ।
ਹਾਂ, ਕਦੋਂ ਕਾ
ਤੂੰ ਲਿਆ ਦੀ। ਹਾਂ, ਅੱਛਾ।
ਡੈਡੀ ਨੇ ਜਾਣਾ ਹੀ ਆ
ਆ ਕੇ ਘੜ ਗਈ
ਸਾਗ ਨਾਲ ਕੋਕ ਤੁਹਾਨੂੰ ਹੱਦ ਹੋ ਗਈ ਤੁਹਾਡੀ।
ਯਾਰ ਐਂਡ ਤੇ।
ਮੈਂ ਕਿਹਾ ਸਾਗ ਖਾ ਲਓ ਨਾ ਪਹਿਲਾਂ।
ਯਾਰ, ਨਿਆਣਿਆਂ ਦਾ ਕਰਕੇ ਕਹਿੰਦੇ ਉਹ।
ਕੀ?
ਰਿਕਾਰਡ।
ਕਿ ਰੱਜੀ ਫੜ ਜਿ ਆ ਕੱਢਣਾ ਪਾਣੀ ਪੁੱਤ।
ਕੁਲਬੀਰ
ਹੈਲੋ, ਸਤਿ ਸ਼੍ਰੀ ਅਕਾਲ।
ਇਹ ਚਾਹੀਦਾ ਨਹੀਂ ਨਾ ਪਾਣੀ ਆਪਾਂ ਨੂੰ।
ਮੰਮਾ,
ਯੂਜ਼ ਉਹਦਾ ਕਰਨਾ ਹੋਵੇ ਤਾਂ ਆਟੇ ਲਈ ਵੀ ਯੂਜ਼ ਕਰ ਸਕਦੇ ਨਾ।
ਹਾਂ, ਹੈਲੋ ਹੈਲੋ, ਕੀਤਾ ਇਹ ਤੂੰ ਚੱਕਿਆ ਨਹੀਂ।
ਮੰਮਾ।
ਪੂਰਾ ਟਾਈਮ ਕੀ ਹੈ? ਦਾਦੀ ਨੂੰ ਲੈਣ ਜਾਣਾ।
ਦੋ ਵਜ ਗਏ।
ਪਤਾ ਨਹੀਂ, ਇਹ
ਚਲੋ ਚੱਕ ਕੁਬਰ, ਖਾ ਲਾ ਪੁੱਤ।
ਨੈਟ ਨਹੀਂ ਹੋਣਾ, ਉਹ ਬੰਦ ਹੋਣਾ ਨੈਟ।
ਉਹ ਕੁਬਰ,
ਮੇਰੇ ਇੱਕ ਪੀਸ ਮੈਨੂੰ ਦੇ ਦੇ ਬਸ।
ਲਾਪਰੀ ਲੋ ਲਿਓ।
ਇਹ ਬਹਿ ਚਾਚੀ ਤੂੰ
ਜੇ ਮੰਮੀ ਇੱਥੇ ਆ ਗਈ, ਆਟਾ ਤਾਂ ਉਹਨੇ ਮਲ ਦੇਣਾ ਬਹੁਤ।
ਬੜਾ
ਆਹੋ।
ਕਿਹੜੀ ਮੰਮੀ ਨੇ ਆਉਣਾ?
ਅਸੀਂ ਲੈ।
ਸ਼ਾਨ ਵੀ ਆ ਜਾਂਦਾ ਵੀਰੇ, ਸਗੋਂ ਉਹਨੂੰ ਆਵਾਜ਼ ਮਾਰ ਲਓ।
ਹਾਂ, ਕੀ ਕਰਦਾ ਲਾਪਰੀ ਸਲਾਦ ਲਈ ਨਹੀਂ
ਨਾ ਦੇਖ।
ਸਕੂਟਰੀ ਹੈ ਨਹੀਂ ਘਰੇ।
ਖਿਲਾਰਤਾ ਵਾ।
ਚੱਲ ਚੱਲ, ਕੱਟ ਕੱਟ।
ਲੜਾਈ ਦਾ ਨਹੀਂ ਨਾ।
ਹੂੰ।
ਹੁਣ ਕੀ ਕਰਨ ਲੱਗੇ ਆ? ਆਟਾ ਗੁੰਨਣ ਲੱਗੇ ਆ ਨਾ।
ਗਾਇਸ, ਉਧਰ ਸਾਗ ਬਣ ਰਿਹਾ ਵਾ
ਤੇ ਪਹਿਲਾਂ ਇਹਦੇ ਚ ਗਰਮ ਪਾਣੀ ਪਾਇਆ, ਮੱਕੀ ਦੀ
ਇਹ ਚ ਪਾ ਲਓ ਥੋੜਾ
ਤੇ ਇੱਥੇ ਆਟਾ ਬਣ ਰਿਹਾ ਵਾ।
ਰੋਟੀ ਪੱਕਣੀ ਆ। ਤੇ ਬਾਕੀ ਚੁੱਲ੍ਹਾ ਇੱਥੇ ਇੱਕ ਨਵਾਂ ਹੋਰ ਬਣਾ ਲਿਆ ਵਾ। ਤੇ
ਰੋਜ਼ ਵੀ ਲੱਗੀ।
ਤੂੰ ਮੰਮਾ, ਵੀਡੀਓ ਫੋਨ ਦੀ
ਜਿਹਾ।
ਕਿੰਨੇ
ਬੈਟਰੀ
ਰੋਜ਼ ਵੀ ਬਣਾਉਂਦੀ ਪਈ।
ਟਾਈਮ ਤੂੰ ਸਾਗ ਤਾਂ ਤੂੰ ਦਿਖਾਇਆ।
ਬਸ
ਬਣਾ ਰੋਜ਼ ਵਲੌਗ ਬਣਾ।
ਘੱਟ ਹੋ ਗਈ ਬੈਟਰੀ ਵੀਹ ਪਰਸੈਂਟ।
ਬੈਟਰੀ ਘੱਟ ਹੋ ਗਈ ਤੇ ਫਿਰ ਵੀਹ ਪਰਸੈਂਟ ਗੈਸ।
ਵੀਹ
ਉਹ ਤਾਂ
ਗੈਸ ਨਹੀਂ, ਪਰਸੈਂਟ।
ਹਾਂ, ਅੱਛਾ, ਬੈਟਰੀ ਕਹਿੰਦੀ ਆ।
ਗੁਰਸ਼ਾਨ ਤੋਂ ਮੈਂ ਵੀਹ ਪਰਸੈਂਟ।
ਗੈਸ।
ਅੱਛਾ
ਉਹ ਜਿਹੜੀ ਵੀਡੀਓ
ਆ ਵੇਖੀ।
ਅੱਛਾ, ਵੀਡੀਓ ਕੋਈ ਆਈ ਇਹਦੇ ਤੇ?
ਵੀਡੀਓ ਆਈ ਨਹੀਂ, ਇੱਕ ਹੁੰਦਾ ਸੀਗਾ ਵਿਚਾਰਾ, ਹੁਣ ਗਵਾਚ ਗਿਆ ਉਹ ਵੀ।
ਚਾਹੀਦੀ ਸੀ ਭਰਾ।
ਚਲੋ ਜੀ, ਹੁਣ ਹੌਲੀ ਹੌਲੀ ਸ਼ਾਮ ਹੋਈ ਜਾਂਦੀ, ਦੇਖ ਲਓ। ਤੇ ਬਾਕੀ ਸਾਗ ਨੂੰ ਤਾਂ ਪੂਰਾ ਦਿਨ ਹੀ ਲੱਗ ਜਾਂਦਾ ਹਨਾ।
ਸਹੀ ਗੱਲ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਰੱਖੇ ਨੂੰ?
ਅਸੀਂ ਰੱਖਿਆ ਕੁਛ ਇੱਕ ਕਵੇ
ਇੱਕ ਵਜੇ ਹਨਾ।
ਮੈਨੂੰ ਲੱਗਦਾ ਬਣ ਗਿਆ ਹੋਣਾ ਵਾ, ਏਡੀ ਨਹੀਂ ਗੱਲ ਹੁੰਦੀ।
ਉਹ ਏਦਾਂ ਹੀ ਬਣਦਾ। ਨਹੀਂ, ਇਹਨੂੰ ਟਾਈਮ ਇਹਨੂੰ ਟਾਈਮ ਲੱਗਦਾ ਹੁੰਦਾ।
ਕਿਉਂ ਵੀਰੇ?
ਚਲੋ ਤੇ ਅੱਛਾ, ਦੋ ਬੰਨੇ ਚੱਲਦਾ ਪਿਆ ਕੰਮ ਆਟੇ ਦਾ ਹੈ।
ਹਾਂ,
ਲੈ ਕੇ ਆਏ ਆਪਾਂ।
ਭਰਾ ਤਾਂ ਲਾਪਰੀ ਦੀ ਜਲਦੀ ਤੁਰ ਪਿਆ ਉੱਥੋਂ, ਆਪਾਂ ਫੋਨ ਕਰਨ ਲੱਗੇ ਸੀ।
ਨਹੀਂ, ਆਪਾਂ ਫੋਨ ਇਹਨੂੰ ਲੇਟ ਕੀਤਾ। ਇਹ ਗਿਆ ਤਾਂ ਬੜਾ ਚਿਰ ਰਿਹਾ, ਆਪਾਂ ਨੂੰ ਚੇਤਾ ਬਾਅਦ ਚ ਆਇਆ।
ਚਲੋ ਘੋਲ ਲੈਣ।
ਤੇ ਤੈਨੂੰ
ਭੁੱਲ ਗਿਆ।
ਚਲੋ ਜੀ, ਤੇ ਹੁਣ ਇੱਥੇ ਪੱਕਣ ਲੱਗੇ ਰੋ- ਅਹ ਰੋਟੀਆਂ, ਮੱਕੀ ਦੀ ਰੋਟੀ।
ਤੈਨੂੰ ਕੀ ਪਤਾ ਭੁੱਲ ਗਿਆ।
ਗਰਮ ਹੋ ਗਈ ਆ।
ਨਹੀਂ ਹਨਾ, ਇਹ ਪਾਪੀ ਗਰਮ ਨਹੀਂ ਹੋਈ ਕਿ ਸਹੀ ਆ?
ਪਾ ਲੂੰਗਾ।
ਇੱਕ ਪਾ ਕੇ ਵੇਖ ਲੋ।
ਅੱਛਾ, ਮਤਲਬ ਇਹਦੇ ਦੇ ਵੇਲਾ ਚਕਲਾ ਵੇਲਣੇ ਦੀ ਲੋੜ ਹੀ ਨਹੀਂ ਹਨਾ।
ਨਾ ਨਾ।
ਫਿਰ ਆ ਤੁਸੀਂ ਪਹਿਲਾਂ ਵੇਲਦੀਆਂ ਨਹੀਂ ਹੁੰਦੇ ਸੀ ਆਪਾਂ ਸ਼ਾਇਦ, ਕਿ ਨਹੀਂ?
ਨਹੀਂ ਨਹੀਂ,
ਮੈਂ ਵੀ ਵੈਸੇ ਉਹ ਥੱਪ ਕੇ ਪਕਾ ਲਈਦੀ ਚਕਲੇ ਤੇ।
ਹੂੰ, ਇਹ ਕੰਮ ਵਧੀਆ ਹਨਾ, ਦੋ ਚੀਜ਼ਾਂ ਦੀ ਲੋੜ ਹੀ ਨਹੀਂ ਪਈ ਲਿਆਉਣ ਦੀ ਹੈ।
ਕਈ ਨਾ ਉਹ ਚਕਲੇ ਤੇ ਲਿਫਾਫਾ ਐ ਕਰਕੇ ਉਵੇਂ ਵੀ ਉਹ
ਹੂੰ।
ਸਾਗ ਤਾਂ ਵਿਚਾਰਾ ਸਵੇਰ ਦਾ ਹੀ ਲੱਕੜ ਹੀ ਸਾਰੀ ਖਤਮ ਹੋ ਗਿਆ ਕੰਮ ਹੀ,
ਹੋਰ ਇਹ ਬਾਲਣ ਬਹੁਤ ਲੱਗਦਾ ਇਹਨੂੰ
ਸਾਰੀ ਦਿਹਾੜੀ ਇਦਾਂ ਹੀ
ਆ ਸਾਗ ਸਾਡਾ ਨਵੀਆਂ ਨੇ ਸਾਗ ਮੱਕੀ ਰੋਟੀ ਚ।
ਯਾਰ ਛੋਟੀ।
ਓਏ ਪਹਿਲਾਂ ਇਹ ਵੇਖ ਲਓ, ਮੈਂ ਜ਼ਿਆਦਾ ਤਾਂ ਨਹੀਂ ਕਰੀ ਜਾਂਦਾ।
ਹਣਾ। ਕੀ?
ਕੋਈ ਨਹੀਂ, ਕੋਈ ਨਹੀਂ, ਤੁੜਕਾ ਚਾਹੀਦਾ ਹੁੰਦਾ।
ਬਹੁਤ ਸਾਗ ਹੀ
ਉਹ ਨਹੀਂ ਨਹੀਂ, ਸਾਗ ਬਹੁਤ ਆ ਜ਼ਿਆਦਾ, ਇੰਨਾ ਅਦਰਕ ਬੰਦਾ ਇੱਕ ਉਦਾਂ ਹੀ ਖਾ ਲੈਂਦਾ।
ਉਹ ਜਿਸ ਕੰਨ ਯਾਦ ਹੈ ਤੈਨੂੰ ਜਦੋਂ ਆਪਾਂ ਅਨੰਦਪੁਰ ਸਾਹਿਬ ਗਏ
ਤੈ ਕੋਲੇ ਸੁਣਾਈ ਹੋਈ
ਹੂੰ ਕਾਦੀ
ਸੀ, ਦੂਰ ਦੂਰ ਕਵਾਲੀਆਂ ਜੀਆਂ।
ਤੇਰਾਂ ਚੌਦਾਂ ਹਨਾ।
ਮੈਂ ਤੁਹਾਨੂੰ ਦੱਸਾਂ,
ਜਾ
ਉਹ ਇੱਥੋਂ
ਪਾਣੀ ਪਾਵਾ।
ਕਿੰਨਾ ਕੁ ਪਾਣੀ?
ਪੂਅਰ ਨਹੀਂ ਆਇਆ ਉਹ, ਉਹਨੇ ਨਾ ਕੀ ਕਰਨਾ, ਤੂੰ ਮੇਰੇ ਨਾਲ ਖੇਡ ਲਾ।
ਬਾ ਹੁਣ ਤਾਂ ਬਣ ਗਿਆ ਹੋਣਾ ਸਾਗ
ਚੱਲ
ਹਨਾ, ਹੁਣ ਤਾਂ ਸ਼ਾਮ ਹੋ ਗਈ ਆ।
ਹਾਂ,
ਛਿਲਕੇ ਤੇ ਨਹੀਂ ਨਾ ਪਾਉਣਾ
ਉਹ ਕੀ ਆਹ ਕਰਦਾ ਫਿਰਦਾ, ਕਹਿੰਦਾ ਛਿੱਲ ਕੇ ਤੇ ਨਹੀਂ ਪਾਉਣਾ।
ਇਹ ਵਿੱਚ ਪਾਉਣਾ ਸਾਗ ਦੇ?
ਹੋਰ
ਸਭ ਦੂ
ਉਹ ਪੁੱਤ ਪਾਇਆ ਕਦੋਂ ਦਾ ਹੋਇਆ?
ਅੱਛਾ,
ਅੱਛਾ
ਇਹ ਇਹ ਵੀ ਵਿੱਚ ਪਾਉਣਾ।
ਹਾਂ, ਕੱਦੂ ਪਾਇਆ ਆਪਾਂ ਅੱਗੇ।
ਭਰਾਵਾ, ਕੱਦੂ ਵੀ ਪਾਈਦੇ ਆ। ਆਪਾਂ ਅੱਜ ਪਹਿਲੀ ਵਾਰੀ ਤੂੰ ਵੇਖਣ ਲੱਗਾ ਨਾ ਇਹ ਚੀਜ਼ਾਂ, ਇਹ ਪਾਉਂਦੇ ਆ ਵੀਰੇ ਹੁਣੀ ਕੱਦੂ ਵੀ।
ਅੱਗੇ ਇੱਕ ਪਾਇਆ, ਚੇਤਾ ਭੁੱਲ ਕੇ ਪਾਉਣ। ਵੈਸੇ ਹੀ ਗਰਮੀਆਂ ਸਾਗ ਖਾਈਦਾ।
ਕੱਦੂ ਵਾਲਾ ਤੇ ਇੰਨਾ ਸਵਾਦ ਬਣਦਾ ਨਾ, ਸਿਰੇ ਲੱਗ ਜਾਂਦਾ।
ਹੂੰ, ਚੱਲ ਅੱਜ ਵੇਖਾਂਗੇ ਫਿਰ ਖਾ।
ਕੱਦੂ ਪਾ ਲਓ, ਬੰਦ ਗੋਭੀ ਪਾ ਲਓ,
ਪਾ ਲਈ
ਓ ਯਾਰ, ਇਹ ਸਾਗ ਹੈ ਚ ਜੋ ਕੋਈ ਮਰਜ਼ੀ
ਜੋ ਮਰਜ਼ੀ ਪਾਇਓ।
ਹਾਂ,
ਪਾਈ ਉਹ।
ਹੁਣ ਤੂੰ ਕਹਿਣਾ ਪੱਠੇ ਪੁੱਠੇ ਸਟਾਲਾ ਸਟੂਲਾ।
ਨਹੀਂ, ਉਹ
ਉਹ ਫਿਰ ਜ਼ਿਆਦਾ ਹੋ ਗਿਆ।
ਜ਼ਿਆਦਾ ਹੀ ਹੋ ਜਾਂਦਾ। ਓਏ,
ਦੇਖੀ ਉਹਨੇ ਮੇਰੇ ਤੋਂ ਬਹੁਤ
ਲਓ ਜੀ, ਸਾਰੇ ਜਾਣੇ ਆਏ ਹੋਏ ਮੋਟਰ ਤੇ, ਤੇ
ਥੋੜੀਆਂ।
ਇਹ ਸਾਗ ਆ।
ਇੱਥੇ ਸਾਗ ਸਵੇਰ ਦਾ ਲੱਗਾ ਆ ਬਣਨ ਡਿਆ।
ਹਾਂ, ਇਹ ਹਾਲਤ ਪਾਣੀ ਜਿਹਦੇ ਕੋਲ ਕਦੇ ਅੱਗੇ ਵੇਲੀਆਂ ਹੀ ਨਹੀਂ ਗਈਆਂ ਰੋਟੀਆਂ ਤਾਂ ਇਦਾਂ ਦਾ।
ਹਰ ਇੱਕ ਆਪਦਾ ਆਪਦਾ ਕੰਮ ਕਰਦੇ ਪਏ, ਜਵਾਕ ਇੱਧਰ ਲੱਗੇ ਹੋਏ ਖੇਡਣ।
ਹਨਾ, ਉਦਾਂ ਸਾਰੀਆਂ ਸੌਫਟ ਬਣੀਆਂ।
ਬੱਬਰ
ਬੰਦੇ ਗਿਣ ਲੋ।
ਅੱਛਾ, ਇਹ ਸਾਰਾ ਕੁਝ ਤੁੜਕਾ ਲਾਉਣਾ।
ਤਿੰਨ ਘਰ ਇਕੱਠੇ ਕੀਤੇ ਹੋਏ ਆ।
ਹੂੰ।
ਹਾਂ, ਇਹ ਕਹਿੰਦੀ ਵਾਧੂ ਆ।
ਆਟਾ ਨਹੀਂ ਮੈਨੂੰ ਜਮੀ ਮਿਲਣਾ ਆਉਂਦਾ। ਮੈਂ ਵੀ ਦਿਨ ਗੁਲ ਲਾਇਆ ਕਰਦੀ ਹੁੰਦੀ ਆ, ਮੈਨੂੰ ਨਹੀਂ ਮੰਨਣਾ ਬਰਾਤ ਬਰੂਚ ਫਿਰ ਮੈਂ
ਮੰਮੀ ਦੋ ਚਾਰ ਲਿਆ ਕੇ ਲਾ ਲਓ ਫੇਰ ਸੱਤ ਜਾਂਦੀਆਂ
ਕਿੱਦਾਂ? ਆਹੋ
ਫਿਰ ਕੱਟ ਕੇ ਨਾ ਲਓ।
ਹਾਂ, ਮੈਂ ਲਿਆਵਾਂ ਟਾਹਣੀਆਂ?
ਲੱਭ ਲੱਭ।
ਸ਼ੁਕਰ ਕਰ ਤੇਲ ਤੁਹਾਡਾ ਪਿੰਡ ਲੰਘ ਗਿਆ ਨਿੱਕਾ।
ਐਦਾਂ ਦੇ ਐਦਾਂ ਦੀ ਮੈਂ ਉਹ ਇਦਾਂ ਦੇ ਥੋੜਾ ਲੈ ਮੋਟੇ ਜੇ।
ਇਹ ਤਾਂ ਇੱਥੇ ਹੈਗੇ ਆ।
ਆਹ ਜ਼ਿਆਦੇ ਆ, ਆਹ ਬ- ਮਿੱਟੀ ਆ ਫਿਰ।
ਨਹੀਂ, ਮੈਂ ਲੈ ਕੇ ਆਉਣਾ ਹਨਾ।
ਮੋੜ ਜਿਹਾ ਜਿਹੜਾ ਪਰਾਂ ਨੂੰ।
ਬਹੁਤ ਲਿਆਇਆ ਏ।
ਪਨੀਰ ਹੋਵੇ ਨਾ ਵੀਰੇ।
ਪਤਾ ਨਹੀਂ ਕਹਿੰਦੇ ਇੱਕ ਉੱਥੇ ਹੀ ਰਹਿ ਗਈਆਂ।
ਆਹੋ,
ਉਹ ਹਿਮਾਚਲ 'ਚ ਹੀ ਰਹਿ ਗਿਆ
ਜਾ,
ਕਰਦਾ ਖਰੀਦੀਆਂ ਸੀ।
ਇਹਨੇ ਫਲੀਆਂ ਖਰੀਦਦਾ ਕਰਦਾ ਏ।
ਉਹਦੇ ਉੱਧਰ ਗਿਆ ਤੋਂ ਆਈ।
ਇਹ ਜਿੱਥੇ ਜਾਂਦਾ ਕਰਦਾ।
ਸਵੇਰ ਦਾ।
ਹਾਂ ਹਾਂ, ਬੜੇ ਫੋਨ ਆਏ, ਬਹੁਤ ਖੁਸ਼ ਕਰਵਾਇਆ।
ਉਧਰ ਕਰਦੀ, ਉਧਰ ਕਰਦਾ ਵਧੀਆ ਆਪਣੇ ਨਾਲੋਂ।
ਉਹ ਕਹਿੰਦਾ ਵਾ ਕਿ ਤੂੰ ਕੰਮ ਇਹ ਕਰ ਜਿਹੜਾ ਮੈਂ ਤੈਨੂੰ ਦੱਸਦਾ, ਉੱਥੇ ਇੱਕ
ਮੈਨੂੰ ਨਹੀਂ ਮਾੜੀ ਕਰਦ ਬੜੀ ਭੈੜੀ ਲੱਗਦੀ।
ਵੀਹਾਂ
ਵੀਹਾਂ ਵੀਹਾਂ ਦੀ ਖਰੇ
ਬੰਦਾ ਵਾ ਅੰਨਾ ਅੰਨਾ ਵਾ।
ਵੀਹਾਂ ਦੀਆਂ ਗੰਦ ਖਰੀਦਣ ਡਿਆ।
ਨਾ ਨਾ
ਹਾਂ ਵਧੀਆ, ਤੇ
ਇਹ ਲੈਂਦਾ।
ਲਵਪ੍ਰੀਤ ਨੂੰ ਬਹੁਤ ਸ਼ੌਂਕ।
ਮਤਲਬ ਇੱਕ ਦੋ ਮਹੀਨੇ ਬਾਅਦ ਆਉਣਾ, ਇਹਨੇ ਆਪਦਾ ਰਿਕਾਰਡ ਖਰਾਬ ਨਹੀਂ ਕਰਨਾ।
ਲੋਕੇ ਭਰ ਜਾਂਦੇ ਆ ਆਟੋਮੈਟਿਕ ਹੀ, ਕੋਈ ਚੀਜ਼ ਗਲੀ ਗੁਲੀ ਖਾਧੀ ਗਈ।
ਹੁਣ ਤੱਕ। ਓ ਕਰੀ ਹਾਂ, ਗਿਣਤੀ ਹੈ ਕੋਈ ਕਿ ਨਹੀਂ?
ਮੈਂ ਗਿਣੀਆਂ ਤਾਂ ਨਹੀਂ ਵੈਸੇ, ਕਾਫੀ ਹੈ ਹਨਾ।
ਬਹੁਤ ਹੋ ਗਈਆਂ ਹਨਾ। ਹਾਂ, ਲੋੜ ਹੀ ਨਹੀਂ ਗਿਣਨ ਦੀ, ਬਹੁਤ ਆ।
ਖਾਣ ਪੀਣ ਤੋਂ ਹੀ ਹੈ ਸਾਰਾ ਕੁਝ।
ਹੂੰ
ਸਾਰਾ ਆਟਾ ਲਾ ਲੈਣਾ ਨਾ।
ਹੋਰ
ਚੱਲ ਵਧੀਆ।
ਲੈ ਆਏ। ਵਾਓ,
ਲੈ ਇਹ ਦਰਵਾਜ਼ੇ ਕਾ ਹੈਂਡਲ।
ਆਸੀ ਆ ਲਾਸਟ ਸੀ।
ਰਹਿ ਵੇਲਾ ਕਿੰਨਾ ਕੁ ਗਿਆ।
ਹਾਂ,
ਪਾਇਆ ਵੇਲਾ ਕਿਦਾਂ ਇੰਨਾ ਉੱਚਾ ਹੀ ਘੁੱਟ ਘੁੱਟ ਪਾਇਆ।
ਜੀ, ਐਵੇਂ ਦੀ ਘਰੋਂ ਲੱਭੀ ਨਹੀਂ ਇੱਕ।
ਅੱਛਾ ਵਾਲਾ ਬਣ ਵੀ ਬਹੁਤ ਗਿਆ ਵੈਸੇ
ਇੱਕ ਮੈਂ ਲੈ ਕੇ ਆਈ ਆ। ਹਾਂ,
ਹਾਂ, ਵਾਧੂ ਵਾਧੂ।
ਹਨਾ, ਫਿਰ ਵੀ ਫੁੱਲ ਹੋ ਗਿਆ ਕੰਮ,
ਹੋਰ
ਮੈਂ ਭਾਂਡੇ ਵੇ ਲੈ ਕੇ ਆਈ, ਤੂੰ ਹੋਰ ਲੈ ਆਇਆ।
ਮੁੱਕਦਾ ਨਹੀਂ। ਚਲੋ ਬਣਾਓ। ਚਲੋ ਬਈ, ਤੜਕਾ ਲੱਗਣ ਲੱਗਾ ਤੁੜਕਾ।
ਹੂੰ
ਤੇ ਬਾਕੀ ਦੇਖੋ ਐਨ ਕਿੰਨਾ ਘੈਂਟ ਵਿਊ ਲੱਗਦਾ ਪਿਆ। ਸਵੇਰ ਦਾ ਸਾਗ ਰੱਖਿਆ, ਸ਼ਾਮ ਹੋ ਗਈ।
ਬਸ ਹੋ ਗਿਆ, ਇੰਨਾ ਬਹੁਤ ਆ।
ਦੇਖੋ ਬਈ, ਪੂਰਾ ਪਰਿਵਾਰ ਇੱਥੇ ਆਇਆ ਹੋਇਆ ਤੇ ਬੜਾ ਮਜ਼ਾ ਆਉਣ ਡਿਆ ਸੱਚੀ ਇੱਥੇ।
ਕੀ
ਚਮਚਾ ਫੜਾਈ ਭਾਬੀ ਨੂੰ।
ਮਤਲਬ
ਆ ਸਾਗ ਪਾਉਣਾ।
ਹਲਕਾ ਕਾਫੀ ਕਹਿੰਦੀ ਆਪਾਂ।
ਨਹੀਂ ਨਹੀਂ,
ਉਹ ਦੇ, ਉਹ ਫੜਾ ਭਾਬੀ ਨੂੰ।
ਆਪ ਦੇ ਵੀ ਰਮਦੇ।
ਇਹ ਦੇ ਦਾਂ ਉਧਰ। ਆ ਵੀਰੇ, ਆ ਲੈ ਲੈ।
ਨਹੀਂ, ਤੂੰ ਪਾ ਦੇ ਸਾਡਾ ਵੀ ਜਿਹੜਾ ਪਾਉਣਾ ਭੋਰਾ ਪਾ ਦੇ।
ਅੱਛਾ ਬਸ ਠੀਕ।
ਤੁੜਕਾ ਗਿਆ, ਤੁੜਕਾ ਇੰਨਾ ਕੀ ਆ, ਕੋਈ ਨਹੀਂ।
ਤੁੜਕਾ ਛੱਕ ਕੇ ਜੀ, ਤੁੜਕਾ ਛੱਕ ਕੇ।
ਜੇ ਤੁਸੀਂ ਦੱਸੋ, ਮੈਂ- ਮੈਂ ਸਾਰਾ ਵੀ ਪਾ ਸਕਦੀ, ਮੈਨੂੰ ਨਹੀਂ ਚੱਕਰ।
ਕੁੰਵਰ, ਆਲੂ ਖਾਣਾ ਕਿ ਨਹੀਂ?
ਨਹੀਂ।
ਨਹੀਂ ਖਾਣਾ?
ਆਲੂ ਆਲੂ
ਓਏ
ਮੈਂ ਕਹਿੰਦਾ ਇਕੱਠਾ ਪਾ ਦਿੰਨੀ ਆ ਇਹਦੇ ਚ, ਟੋਲੂ ਵੱਡਾ ਵਾ, ਭਰ ਦਿੰਨੀ।
ਆਲੂ ਖਾ ਲੋ। ਆਲੂ ਤੂੰ ਖਾ ਲੋ। ਇਹ ਸ਼ਕਲ ਹੀ ਆਲੂ ਵਰਗੀ।
ਥੋੜਾ ਜਿਹਾ ਸਵੇਰ ਤੱਕ ਖਾ ਲਈ।
ਲੈ ਬਈ, ਆਪਾਂ ਆ ਖਾਣੇ ਆ। ਹੈ
ਮੈਂ ਖਾਇਆ।
ਪਾ ਦੋ ਪਾ ਦੋ
ਚਲੋ ਠੀਕ।
ਯਾ ਪਾਣੀ ਚਾਹੀਦਾ ਵੀ ਹੋਊਗਾ।
ਪਾ ਦੋ ਇਕੱਠੇ ਪਾ
ਹੂੰ
ਮੇਰੇ ਹੱਥ ਆ।
ਇਹਨਾਂ ਆਪਦਾ ਰੌਲਾ ਪਾਇਆ ਹੋਇਆ,
ਚਾਚੂ ਅੱਗੇ ਉੱਥੇ ਖੜਾ ਸੀ।
ਰੌਣਕ ਲਾਈ ਹੋਈ।
ਚਾਚੂ, ਚਾਚੂ, ਇੱਧਰ ਆਈ, ਕਿੱਥੇ
ਹੂੰ ਚੱਲ ਕੱਟ। ਹੂੰ
ਜੇ ਇੰਨਾ ਕੁ ਵੀ ਬਣਾਵਾਂਗੇ, ਇੰਨਾ ਕੁ ਤਾਂ ਬਣ ਹੀ ਜਾਣਾ।
ਮੁੰਡਾ ਵੀ ਨੀ ਸਾਡਾ ਖਾਂਦਾ ਸਾਗ।
ਹੂੰ ਚਲੋ ਜੀ, ਸਲਾਦ ਕੱਟਿਆ ਗਿਆ।
ਉਹ ਯਾਰ ਉੱਥੇ ਸਾ ਮਾੜੇ ਦੇਖੋ ਲੂਣ ਕਿੰਨਾ ਕੁ ਹਿਸਾਬ ਚ ਹੈ।
ਅਸੀਂ ਪਤਾ ਨਾ ਕੋਈ ਇੰਨਾ ਗਰਮ ਤੇ ਪੂਰਾ ਰਹਿੰਦਾ ਉਹ।
ਉਹ ਖੰਬਾ ਪਰੇ ਕਰ ਇਹਨੂੰ, ਤੇਰੇ ਪੈਰਾਂ 'ਚ ਰੰਬਾ।
ਰੰਬਾ ਪਰੇ ਕਰ, ਵੱਜ ਜਾਣਾ ਹੀ। ਹਾਂ ਲੈ ਉਹ ਫੇਰ ਮੂਦਾ ਮਾਰਤਾ ਈ।
ਆ ਇਹਨੇ ਕੀਤਾ ਨੱਕ ਨਾਲ ਗੱਲ ਨਾ ਲਾ ਤੀ।
ਰੰਬਾ
ਵੇਖੀ ਕਿੱਦਾਂ ਸੁੱਟਤਾ।
ਰੋਜ਼ ਪੈਰ ਤੇ ਨਾ ਵੱਜ ਜੇ, ਪਰੇ ਕਰ ਦੇ।
ਲੱਸੀ ਦੀ ਤਿਆਰੀ ਹੋਣ ਡਈ ਬਈ। ਲੈ ਸਿਰਾ ਹੀ ਲਾਤਾ। ਹਾਂ ਸਫਾਈ ਕਰਤੀ ਬਈ ਹਨਾ। ਨਹੀਂ ਇਹ ਇਹ ਕਾਦੇ ਬੂਟੇ ਸੀ?
ਆ ਦੇ।
ਇਹ ਤਾਂ ਵਧੀਆ ਹੀ ਗ੍ਰੀਨਰੀ ਹੀ ਸਗੋਂ। ਗ੍ਰੀਨਰੀ ਵੜਤੀ ਯਾਰ।
ਲੂਣ ਫੜਾਈ ਡੈਡੀ, ਉੱਥੇ ਲੂਣ ਫੜਾਇਓ। ਰੋਜ਼ ਦਾ ਲੂਣ ਫੜਾ ਚੱਲ।
ਨਾ ਉਹਨੇ ਆ ਕਹਿਣਾ ਹੀ ਵੇਖਿਆ ਸਫਾਈ ਹੋ ਗਈ ਸਾਰੇ ਰੁੱਖ ਰੁੱਖ ਵੀ।
ਰੱਜੀ ਪਾਓ।
ਉਹ ਕਮਲ ਮੈਨੂੰ ਕਹਿੰਦੇ ਫੜ ਲਈ।
ਲਾਪਰੀ ਲੰਗਰ ਵਰਤਾਊਗਾ।
ਅੱਛਾ।
ਇੱਕ ਮਿੰਟ ਨਹੀਂ।
ਮੈਂ ਵਰਤਾਉਂਗਾ।
ਲਾਪਰੀ ਲੰਗਰ ਖਾਊਗਾ।
ਆਹੋ ਲਾਪਰੀ ਤਾਂ ਅਸੀਂ ਖਾਂਦੇ ਆ, ਫੜ ਫੋਨ। ਚਲੋ।
ਮੇਰੇ ਪੈਰ ਬਹੁਤ ਗੰਦੇ।
ਕੋਈ ਨਹੀਂ ਲਾਪਰੀ।
ਕੋਈ ਨਹੀਂ, ਹੁਣ ਰਹਿਣ ਦੇ ਪੈਰਾਂ ਦਾ।
ਉਹ ਬੋਰੇ ਜੀ ਪੂੰਝਿਆ।
ਉਹ ਲੂਣ ਡੋਲੀ ਜਾਂਦੇ ਉਹਨੇ, ਉਹ ਲੂਣ ਚੱਕੋ।
ਆ ਡੱਬਾ ਚੱਕੋ।
ਆ ਪੈਰਾਂ 'ਚ ਲੂਣ ਰੱਖਿਆ।
ਆ ਡੱਬਾ।
ਅਰੇ ਜੀ ਨਿਗਾਹ ਲੂਣ ਚੱਕ, ਚੰਗਾ ਨਹੀਂ ਹੁੰਦਾ ਡੁੱਲਿਆ।
ਇੰਨੇ ਭਾਂਡੇ ਕਿੱਥੇ ਲੈਣ ਜਾਂਦੇ ਸੀ ਮੰਮੀਆਂ ਨਾਲ?
ਮਾਤਾ ਦਾ ਮਾਂ।
ਰਾਤ ਬਿਲਕੁਲ ਸਾਫ ਸਾਫ ਤੇ।
ਆਹੋ।
ਰੋਜ਼ ਤੂੰ ਇੱਧਰਲੇ ਪਾਸੇ ਆਂਦੀ ਮੰਮਾ ਕੋਲ ਇੱਥੇ ਇੱਕ ਥਾਂ ਤੇ ਇੱਕ ਵਾਰ।
ਲੂਣ ਮਿਰਚ ਬੰਦਾ ਰਲਾ ਕੇ।
ਘਿਓ ਘਰੇ ਬਹੁਤ ਪਿਆ ਸੀ ਓਏ। ਲਿਆ ਲਿਆਇਆ ਤੂੰ ਥੋੜਾ। ਚਲੋ।
ਰੱਜੀ ਨੇ ਕਿਹਾ ਮੈਨੂੰ।
ਲੈ ਆਈਏ ਫਿਰ।
ਲੈ ਆਉਣੇ ਕੋਈ ਨਹੀਂ।
ਲੰਗਰ ਤਰ੍ਹਾਂ ਬਹਿ ਗਏ।
ਇਹ ਸੱਚੀ ਬਹਿ ਗਏ ਵਾਕਿਆ।
ਹੁਣ ਤਾਂ ਇੰਦੇ।
ਹੂੰ ਸਲਾਦ ਵੇਖੋ ਇਹਨੇ ਕੱਟਿਆ।
ਉਹ ਪਤਾ ਨਹੀਂ ਇੰਨੇ ਲਿਆਂਦਾ ਕਿ ਨਹੀਂ ਹੁਣ।
ਕੀ ਚੀਜ਼ ਦੱਸੋ ਹੁਕਮ।
ਚਾਰ ਲੈ ਕੇ ਆਏ ਸਵੇਰੇ ਤੋਂ।
ਲੱਸੀ ਮਿੱਠੀ ਆ?
ਮਿਰਚਾਂ ਜੀਆਂ।
ਕੌੜੀ ਆ।
ਆਓ ਖਾ ਤੇ।
ਰੱਖ ਦੇ, ਰੱਖ ਦੇ, ਪਾ ਦੇ ਹੁਣ, ਪਾ ਦੇ, ਪਾ ਦੇ, ਪਾ ਦੇ।
ਮੈਨੂੰ ਯਾਦ।
ਖੰਡ ਜੁੜ।
ਹੂੰ
ਨਹੀਂ ਪੁੱਤ, ਸਰਦੇ।
ਹਾਏ ਉਹ ਚਾਹੀਦੀਆਂ ਸੀ ਪਲੇਟਾਂ।
ਬੇਬੀ ਕਿੰਨੇ ਫੁਲਕੇ ਰੱਖਾਂ?
ਛੇ।
ਤਿੰਨ।
ਦੋ ਰੱਖ ਦੇ ਪਹਿਲਾਂ।
ਇੱਕ ਵਾਰੀ ਤਿੰਨ ਰੱਖ।
ਮੱਖਣੀ ਜ਼ਿਆਦਾ ਵਾ।
ਉਹ ਭਰਾਵਾ ਆ ਲੈ, ਫਿਰ ਫੜਾ ਦਿੰਨੇ ਆ। ਚੱਲ ਰੱਜੀ ਫੜਾਈ ਮੈਂ ਪਾਵਾਂ।
ਮੈਨੂੰ ਤਾਂ ਅੱਧੀ ਰੋਟੀ ਦੇ ਉੱਤੇ ਪਾ ਦਿਓ ਬਾਹੀ ਤੇ।
ਰਾਤ ਨੂੰ ਖਾਣੀ ਆ।
ਰਾਤ ਪੈ ਗਈ।
ਤਿੰਨ ਵਜੇ ਤੇ ਰੋਟੀ ਖਾਧੀ ਆ।
ਉਹ ਭਰਾਵਾ।
ਰੋ- ਤਿੰਨ ਵਜੇ ਕਿਹੜੀ ਖਾਧੀ?
ਜਿਹੜੀ ਸਵੇਰੇ ਜਾਂਦੀ।
ਅੱਛਾ ਸਵੇਰੇ ਲਿਆਂਦੀ ਤੇ ਤਿੰਨ ਵਜੇ ਖਾਧੀ।
ਆਪਾਂ ਮੈਂ ਕਹਿੰਦੀ
ਇੱਥੇ ਇੱਕ ਮੈਂ ਵੀ ਬੁਰਕੀ ਲਾ।
ਡੈਡੀ ਇੱਕ ਖਾਣੀ ਆ?
ਮੈਂ ਨਹੀਂ, ਮੈਂ ਮੈਂ ਸਗੋਂ ਆਪਦੇ ਵਾਲੀ ਘਰੇ ਲਾ ਕੇ ਮੈਂ ਹਾਲ ਪਾ ਕੇ ਗਿਆ ਇੱਥੋਂ।
ਇਹ ਚ ਸੈਲਡ ਪਾ ਦੇ।
ਹਵੇਲੀ ਚੋਂ।
ਅਰੇ ਲੱਸੀ।
ਤੇ ਲੈ ਗਿਆ ਹੁਣ ਲਾ ਕੇ। ਨਹੀਂ ਇਦਾਂ ਕੌਣ ਲਾ ਕੇ ਲੈ
ਇਹਦੇ ਚ ਲੱਸੀ ਰੱਖ ਦੇ ਗਲਾਸ।
ਘਰੇ ਤੇ ਬੋਲੇ ਮੋਰੇ ਫੱਟੀ ਪਤਾ ਨਹੀਂ ਤੂੰ ਤੇ ਨਹੀਂ ਮੈਂ ਕਹਿੰਦਾ ਮੈਂ ਕਰਨੀ ਮੁੰਡਾ ਟਰੈਕਟਰ ਦੇ ਨਾਲ ਲਾ ਕੇ ਲੈ ਗਿਆ।
ਲੈ ਲਓ।
ਮੱਖਣੀ ਨਾ ਪਾਈ, ਮੱਖਣ ਪਾ।
ਆ ਤੇ ਤੁਸੀਂ ਲਾਓ, ਆਪਾਂ ਹੋਰ ਮੰਗਵਾ ਲਾਂਗੇ।
ਠੀਕ ਆ।
ਕੁਬਰ ਤੂੰ ਹੀ ਲੈ ਕੇ ਆਇਆ?
ਕਿਵੇਂ ਬਣਿਆ, ਕੋਈ ਦੱਸੂਗਾ?
ਸਾਗ ਬਹੁਤ ਸਵਾਦ ਬਣਿਆ।
ਖਾਦਾ ਨਹੀਂ ਅਜੇ।
ਮੈਂ ਖਾਦਾ ਨਹੀਂ, ਵੇਖ ਕੇ ਲੱਗਦਾ।
ਖਾ- ਵੇਖ ਕੇ ਸਵਾਦ ਲੱਗਣ ਡਿਆ। ਚੱਲ ਬਈ, ਡੈਡੀ ਨੂੰ ਦੇ ਦੇ। ਹੂੰ।
ਇੰਨਾ ਕੁ।
ਰੱਜੀ, ਸਾਈਡ ਤੇ ਹੋਈ ਮੜਾ ਆ, ਤੂੰ ਰਾਹ ਚ ਆ।
ਬਹੁਤ ਸਵਾਦ, ਮਜ਼ੇਦਾਰ।
ਵਧੀਆ।
ਮੱਖਣ ਨਾਲ ਵੀ ਆਉਂਦਾ ਨਾ ਹਨਾ, ਸਾਗ ਨਾਲ ਰੋਟੀ ਦੇ ਉੱਤੇ ਵੀ ਰੱਖ ਰੱਖ ਖਾ ਲੈਣਾ।
ਹੁਣ ਉਹਨਾਂ ਦੇ ਸਾਗ ਤੇ ਪੂਰਾ ਕਰਦੀ ਰੋਟੀ।
ਨਹੀਂ
ਨਹੀਂ, ਘੋਟ ਘੋਟ ਦਿੰਦੇ ਨਾ, ਰਿੱਝਣ ਦੀ ਲੋੜ ਹੀ ਨਹੀਂ।
ਡੈਡੀ, ਰੋਟੀ ਰੱਖ। ਸੀ ਕੁਬਰ ਨੂੰ ਆ। ਹੂੰ ਜਸ ਕਰਨ, ਜਸ ਕਰਨਾ ਸੁੱਚਾ ਵਾ ਉਹ ਵਾਲਾ ਕੱਪ ਜਿਹਾ
ਝੂਮ ਕਿਹਦੇ ਤੇ ਹੁੰਦਾ? ਹਾਂ,
ਉਹ ਲਿਆ।
ਤੇ ਫੜਾ।
ਆ
ਹੂੰ
ਕਿੰਨੀ ਸੋਹਣੀ ਆਉਂਦੀ ਐ ਇਸ ਟਾਈਮ।
ਮਿਰਚ ਵੀ ਗਲੇ ਨੂੰ ਕਿਉਂ ਲੱਗਦੀ?
ਇਹਨੇ ਪਤੀਲਾ ਉਡਾਤਾ। ਚਲੋ।
ਜੇ ਬੱਦਲ ਹੋ ਗਏ ਨਾ, ਕਿੱਡਾ ਸੋਹਣਾ ਮੌਸਮ ਆ। ਜੇ ਹੁਣ ਅਸੀਂ ਤੁਰੇ ਜਾਂਦੇ ਰੌਲਾ ਪਾਈ ਨਾ, ਵੇਖ ਕਿੱਡਾ ਸੋਹਣਾ ਮੌਸਮ
ਲਵ, ਖਾ ਲਾ ਰੋਟੀ ਵੀਰੇ।
ਬਸ।
ਉੱਪਰ ਦੇਖ, ਕਿੱਡਾ ਸੋਹਣਾ ਮੌਸਮ ਉੱਪਰ ਵੇਖ, ਕਿੰਨਾ ਸੋਹਣਾ ਸੀਨ, ਕਿੰਨਾ ਸੋਹਣਾ ਸੀਨ ਬਣ ਗਿਆ ਇੱਧਰ।
ਵਧੀਆ ਲੱਗਦਾ। ਸਹੀ ਗੱਲ। ਉਹ ਇੱਕੋ ਦਮ ਹੀ ਥੱਲੇ ਚਲੇ ਗਿਆ।
ਆਹੋ, ਇਹ ਬੜੀ ਜਲਦੀ ਜਾਂਦਾ।
ਵੇਖਦੇ ਵੇਖਦੇ ਠਾਣ ਹੋ ਗਿਆ।
ਇਹ ਇਦਾਂ ਹੀ ਤੁਰਿਆ ਜਾਣਾ ਮਿੰਟ।
ਆਪੇ ਆ ਵੇਖ ਲੈ।
ਹਾਂ, ਹੈ
ਉਹ ਹਾਂ ਹੋ ਗਿਆ।
ਤੇ ਇਹ ਸਿੰਘਾਂ ਨੂੰ ਫਿਰ
ਸਿਆਲਾਂ ਚ ਤੇ ਵੈਸੇ
ਹੂੰ,
ਗਰਮੀ ਤਾਈਓ ਜਿਆਦਾ, ਉਹ ਸੂਰਜ ਨਿਕਲਦਾ ਉਧਰੋਂ।
ਭਾਬੀ ਅੱਧੀ ਰੋਟੀ ਦੇਈ।
ਸਿਰਾ ਹੀ ਆ।
ਹਾਂ, ਰਾਤਾਂ ਦਾ ਏਸੀ ਚਲਾਏ ਆ।
ਲੋ ਲਾ ਇੱਕ ਦੇ ਬਹੁਤ ਆ।
ਹੋਰ
ਮੇਰੇ ਨਾਲ ਰੋਟੀ ਮੋਟੀ ਹੋ ਜਾਂਦੀ।
ਉਹ ਸਾਨੂੰ ਪਿੱਛਾ ਕਰਕੇ ਬਹਿ ਗਏ ਹੈ ਓਏ, ਇੱਕ ਵੱਖਰੇ ਖਾਣ ਲੱਗਾ।
ਮਿੱਛਾ ਉੱਥੋਂ ਸੂਰਜ ਨਿਕਲਦਾ ਤਾਂ
ਉਹ
ਡੇਢ ਦੋ ਘੰਟਿਆਂ ਦਾ ਫਰਕ ਆਪਣੇ ਨੂੰ ਅੱਗੋਂ ਆ।
ਮੈਂ ਕਿਹਾ ਵਿਊ ਵਧੀਆ।
ਤੁਸੀਂ ਨੀ
ਮੈਂ ਤਾਂ ਮਾਰਿਆ ਜਾਣਾ ਸੀ ਗਰੀਬ ਨੇ।
ਇੰਨੀ ਖਰਾਬ ਕਰਤਾ।
ਬਹੁਤ ਬਹੁਤ ਵਿਚਾਰੇ ਦਾ ਵਧੀਆ ਹੋਇਆ, ਬਹੁਤ ਵਧੀਆ।
ਲੈ ਹੋਰ ਲੈ ਲਾ।
ਬਸ ਇੰਨੀ ਕੁ ਲੈ- ਬਹੁਤ ਇੰਨਾ ਕੁ।
ਕਿੰਨੇ ਘੱਟ ਖਾਧੀਆਂ
ਮੈਨੂੰ ਨਹੀਂ ਇਹ ਰੋਟੀ।
ਰੱਜ ਵੇਲਾ ਇੰਨਾ ਘਿਓ ਪਿਆ ਸੀ, ਨਹੀਂ ਤਾਂ ਉਦੋਂ ਉਹਦਾ ਹੀ।
ਆ ਵੀ ਬਲ ਗਈ ਇੱਕ ਪੰਡ।
ਬਚਾ ਲਿਆ ਤੁਸੀਂ ਇੱਕ।
ਵੇਲਾ ਮਿੱਟੀ ਜਿਹੀ ਵੀ ਬਲ ਗਈ ਉਹ।
ਓ ਵੇਲਾ ਤੋ ਵੱਡੀ ਲੱਕੜ ਕਿੱਧਰ ਗਈ?
ਉਹ ਮਿੱਟੀ ਜਿਹੀ ਲੱਗਦੀ।
ਰੋਟੀ ਲੈਣੀ ਹੋਰ?
ਖਤਮ ਹੋ ਗਈ।
ਵੱਡੀ ਉਧਰ ਆ, ਥੋੜੀ ਜਿਹੀ ਰਹਿ ਗਈ।
ਉਹ ਐਡੀ ਸਵੇਰ ਦੀ ਬਾਲਣ ਡਈ ਹੈ ਨਾ।
ਹਾਂ, ਨਹੀਂ।
ਇਹ ਕੀ ਪਿੰਨੀ ਆ?
ਪਿੰਨੀਆਂ ਕਿਹਨੇ ਛੱਡੀਆਂ?
ਨਹੀਂ ਲਾਉਣੇ ਆ।
ਪਿੰਨੀ ਤਾਂ
ਪਿੰਨੀਆਂ ਧੂੜ ਪੱਟਤੀ।
ਪਿੰਨੀ ਪੁੰਨੀ ਖਤਮ।
ਇਹਨੂੰ ਤਾਂ ਆ ਮੱਖਣ ਲਾ ਲਾ ਕੇ ਖਾਵਾਂ।
ਬਾਬਾ ਬੋਲ ਪਿਆ ਈ।
ਮੈਨੂੰ ਮੈਂ
ਵੇਲੋ ਸਵੇਰ ਦੇ ਆਏ ਬਾਬਾ ਬੋਲਣ ਲੱਗ ਪਿਆ, ਸੋਵੇ ਕਿ ਸੂਰਜ?
ਹਾਂ।
ਇਹਨਾਂ ਦਾ ਵਧੀਆ ਕੰਮ ਜਿੱਦਣ ਜੀ ਕਰਦਾ
ਉਹ ਦੇਖ, ਚੱਲੇ ਚਲੇ ਗਿਆ ਥੱਲੇ। ਉਧਰ ਦੇਖੀ ਸੂਰਜ ਦਿਖਿਆ ਹੀ
ਸੂਰਜ ਵੇਖੀ ਵਿਊ
ਸੱਚੀ ਆਪਣੇ ਐ ਰੋਟੀ ਫੜਾ।
ਹਨਾ ਗੱਲ ਜਿਸ ਕਰਨਾ। ਮੈਂ ਕਿਹਾ ਇਹਨਾਂ ਦਾ ਵਧੀਆ ਕੰਮ, ਜਿੱਦਣ ਜੀ ਕਰਦਾ ਕਹਿੰਦੇ ਅਸੀਂ ਜੀ ਕਰਦਾ ਵਾ ਜਿੱਦਣ ਵਜਨ ਵਧਾਉਂਦਾ ਉਦਣ ਵਧਾ ਲੈਂਦੇ ਆ, ਜਿੱਦਣ ਜੀ ਕਰਦਾ ਘਟਾਉਣਾ ਉਦਣ ਘਟਾ ਲੈਂਦੇ।
ਤੇਰਾ ਹੀ ਲਾਤਾ ਹੈ
ਸਹੀ ਆ।
ਉੱਪਰ ਥੱਲੇ।
ਜਿੰਮ ਜਾਂਦੇ ਨਾ ਬੰਦੇ।
ਉਹ ਤਾਰ ਤੂੰ ਨਾ ਮਰਵਾ ਲਿਓ ਕਮਲਿਆਂ ਨੂੰ ਵੇ ਹੋਏ ਖੋਤਿਆ।
ਰਾਇਲ ਵੇਖਿਆ ਉਹ ਉਹ ਉਹਨੇ ਪਰ ਉਹ ਲਿਆ ਕੰਮ।
ਉਹ ਪ- ਪੁਰਾਣੇ ਤੋੜ ਤਾੜ ਕੇ।
ਜੇ ਕਿਤੇ ਐਵੇਂ ਦਾ ਆਪਣੇ ਹੋਵੇ ਰਿਸ਼ਤੇਦਾਰ ਤੇ ਬਹਿ ਕੇ ਕਹਿਣ ਹਾਏ ਕਿਉਂ ਆਇਆ, ਕਹਿਣ ਹਾਏ ਸਿਆਪਾ ਲਕੋਲੋ।
ਆ
ਵੀ ਮਤਲਬ ਜੇ ਐਵੇਂ ਦਾ ਕੋਈ।
ਨਹੀਂ, ਇੰਨਾ ਚ ਰਹਿ ਰਹਿ।